ਬੇਬੇ ਤੁਰੀ ਜਾਂਦੀ ਚਰਨੋਂ ਨੂੰ ਦੂਰ ਤੱਕ ਦੇਖਦੀ ਰਹੀ। ਦਿਲ ਵਿੱਚ ਤਾਂ ਹੌਲ ਬੇਬੇ ਦੇ ਵੀ ਪੈਂਦਾ ਸੀ ਕਿ ਦਲੇਰ ਸਿਉਂ ਕਰਕੇ ਘਰ ਨਾ ਖਰਾਬ ਹੋ ਜਾਵੇ। ਘੰਟੇ ਬਾਅਦ ਜਦੋਂ ਬੇਬੇ ਮੰਜੇ ਤੇ ਬੈਠੀ ਮੂੰਗੀ ਦੀ ਦਾਲ ਵਿੱਚੋਂ ਕੁੜਕੜੂ ਚੁਗ ਰਹੀ ਸੀ ਤਾਂ ਦਲੇਰ ਸਿਉਂ ਰੱਜਿਆ ਸ਼ਰਾਬ ਦਾ ਘਰੇ ਵੜਿਆ। ਆਉਂਦਿਆਂ ਹੀ ਹੱਥ ਵਿੱਚ ਫੜੀ ਡਾਂਗ ਐਸੀ ਚਲਾਈ ਕਿ ਬੇਬੇ ਦੇ ਉੱਤੋਂ ਦੀ ਜਾ ਕੇ ਸਵਾਦ ਦੇ ਤਖਤੇ ਵਿੱਚ ਵੱਜੀ। ਬੂ ਮੈਂ ਮਾਰਤੀ ਵੇ ਗਲ ਜਾਣਿਆ, ਹਾਏ ਵੇ ਭੂਸਰਾ ਹੀ ਘਰੇ ਵੜਦਾ, ਪਤਾ ਨਹੀਂ ਕਿਹੜਾ ਉਂਗਲਾਂ ਲਾਉਂਦਾ ਇਹਨੂੰ ਕੰਜਰ ਨੂੰ, ਕਹਿੰਦੀ ਬੇਬੇ ਭੱਜ ਕੇ ਮੰਜੇ ਤੋਂ ਖੜੀ ਹੋ ਗਈ ਤੇ ਬੇਬੇ ਦਾ ਰੌਲਾ ਗੁਸਲਖਾਨੇ ਵਿੱਚ ਨਹਾਉਂਦੇ ਦਲੇਰ ਸਿਉਂ ਦੇ ਮਾਮੇ ਦੇ ਕੰਨੀ ਵੀ ਪਿਆ। ਖੜ ਜਾ ਮੇਰੇ ਪਤਿਓਰੇ ਦਿਆ, ਆ ਗਿਆ ਮੈਂ, ਹੁਣ ਨਾ ਭੱਜੀ, ਕਹਿੰਦੀ ਮਾਮੇ ਨੇ ਗੁਸਲਖਾਨੇ ਵਿੱਚੋਂ ਹੀ ਲਲਕਾਰਾ ਮਾਰਿਆ। ਬੇਬੇ ਕੱਢ ਉਹਨੂੰ ਬਾਹਰ ਹਰਾਮਣ ਨੂੰ, ਕਮਜਾਤ ਨੇ ਮੈਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਣਾ, ਕਹਿੰਦਾ ਦਲੇਰ ਸਿਉਂ ਧੜਕ ਦੇਣੇ ਮੰਜੇ ਤੇ ਬੈਠ ਗਿਆ ਤੇ ਨਸ਼ੇ ਵਿੱਚ ਉਂਘਦਾ ਉਂਘਦਾ ਚਰਨੋਂ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਹੈ ਨੀ ਉਹ, ਜਾਂਦੀ ਰਹੀ, ਜਾ ਰਹੇ ਆਪਦੇ ਘਰੇ। ਕੱਢ ਕੇ ਸਾਹ ਲਿਆ। ਜਵਾਕੜੀ ਨੂੰ ਜਿੱਦੇ ਦੀ ਆਈ ਆ, ਪਾਪੀ ਨੇ ਕੁੜੀ ਦੇ ਇੱਕ ਵੀ ਚਾਰ ਤਾਂ ਕੀ ਪੂਰਾ ਕਰਨਾ ਸੀ, ਉੱਤੋਂ ਤੇ ਦੂਸ਼ਣ ਲਾਉਣ ਲੱਗ ਪਿਆ। ਸ਼ਰਾਫ ਮਾਰ ਜੂ ਤੈਨੂੰ ਜਵਾਕੜੀ ਦਾ ਤੈਨੂੰ ਪਾਪੀਆ, ਕਹਿੰਦੀ ਬੇਬੇ ਨੇ ਨਾਲੇ ਰੋਂਦੀ ਰਹੀ ਤੇ ਨਾਲੇ ਦਲੇਰ ਸਿਉਂ ਨੂੰ ਬੋਲਦੀ ਰਹੀ। ਲੈ ਗਿਆ ਬੁੱਢੜਾ ਉਹਨੂੰ, ਚੰਗਾ ਹੋਇਆ, ਨਹੀਂ ਕਮਜਾਤ ਮੇਰੇ ਤੋਂ ਫਿਰ ਸਿਰ ਬੋਲਾ ਕਰਾਉਂਦੀ। ਸੋਹਣੀ ਤੀਵੀਂ ਕਿਸੇ ਦੀ ਸਕੀ ਨਹੀਂ ਬੇਬੇ, ਤੂੰ ਸਮਝਦੀ ਨਹੀਂ, ਮੈਨੂੰ ਮਾੜਾ ਕਹਿੰਦੀ ਆ। ਤੂੰ ਤਾਂ ਉਰੇ ਆ, ਮੈਂ ਤੈਨੂੰ ਦੱਸਾਂ, ਕਹਿੰਦਾ ਦਲੇਰ ਸਿਉਂ ਮੰਜੇ ਤੋਂ ਲੜਖੜਾਉਂਦਾ ਹੋਇਆ ਉੱਠਿਆ ਤੇ ਬੇਬੇ ਕੋਲ ਆ ਕੇ ਬੋਲਣ ਹੀ ਲੱਗਿਆ ਸੀ ਕਿ ਉਹਦੇ ਮੂੰਹ ਵਿੱਚੋਂ ਦਾਰੂ ਦੀ ਬੋ ਕਰਕੇ ਬੇਬੇ ਨੇ ਮੂੰਹ ਲਪੇਟ ਲਿਆ। ਪਰਾਂ ਮਰ, ਕਿੰਨੀ ਝੁਲਸੀ ਐ ਇਹ ਮੂਤ ਨੇ ਤੇਰਾ ਘਰ ਪੱਟਿਆ, ਇਹ ਯਾਦ ਰੱਖੀਂ, ਕਹਿੰਦੀ ਬੇਬੇ ਨੇ ਦਲੇਰ ਸਿਉਂ ਤੋਂ ਮੂੰਹ ਪਾਸੇ ਕਰਦੀ ਨੇ ਤੇ ਦਲੇਰ ਸਿਉਂ ਦੋਵੇਂ ਹੱਥਾਂ ਨਾਲ ਬੇਬੇ ਦਾ ਮੂੰਹ ਫੜ ਕੇ ਆਪਦੇ ਕੋਲ ਕਰਦਾ। ਬੇਬੇ ਮੂੰਹ ਨਾ ਵਲੇਟ, ਜੇ ਉਹ ਰਹਿੰਦੀ ਫਿਰ ਤਾਂ ਵਲੇਟਣਾ ਹੀ ਪੈਣਾ ਸੀ। ਕਲਯੁਗ ਨਾ ਹੁੰਦੀਆਂ ਬੇਬੇ ਸੋਹਣੀਆਂ ਰੰਨਾਂ। ਤੈਨੂੰ ਪਤਾ ਮੈਂ ਦਰਵਾਜ਼ੇ ਦੇ ਅੰਦਰ ਬਾਹਰ ਕੱਕਾ ਰੇਤਾ ਖੰਡਾ ਕੇ ਜਾਂਦਾ ਸੀ ਤੇ ਮੈਂ ਪੈੜਾਂ ਵੇਖੀਆਂ ਓਪਰੀਆਂ, ਓਪਰੇ ਬੰਦੇ ਆਉਂਦੇ ਸੀ ਆਪਣੀ ਗੈਰ ਹਾਜ਼ਰੀ 'ਚ। ਤੂੰ ਸੁਣ ਮੇਰੀ ਗੱਲ ਬੇਬੇ, ਕਹਿੰਦਾ ਦਲੇਰ ਸਿਉਂ ਲੜਖੜਾਉਂਦਾ ਬੇਬੇ ਦੇ ਪੈਰਾਂ ਵਿੱਚ ਹੀ ਬੈਠ ਗਿਆ ਤੇ ਮੂੰਹ ਵਿੱਚ ਕੁਛ ਗੁੰਨ ਗੁੰਨ ਕਰੀ ਗਿਆ। ਵੇ ਜਾਏ ਵੱਡਿਆ, ਵੇ ਉਹ ਨਿਆਣੀ ਨੇ ਖਾ ਕੇ ਨਹੀਂ ਵੇਖਿਆ, ਪਹਿਨ ਕੇ ਨਹੀਂ ਵੇਖਿਆ, ਵੇ ਜਾਏ ਵੱਡਿਆ ਕਿਉਂ ਦੂਸ਼ਣ ਲਾਉਣਾ, ਕੁੜੀ ਵੱਡਿਆਂ ਵਿੱਚ ਸਮਾਉਣ ਵਾਲੀ, ਵੇ ਤੈਨੂੰ ਰੱਬ ਸਾਂਭੂ ਬਸ, ਕਹਿੰਦੀ ਬੇਬੇ ਦਲੇਰ ਸਿਉਂ ਦੇ ਕੋਲੋਂ ਪਾਸੇ ਹੋ ਕੇ ਮੰਜੇ ਤੇ ਬੈਠ ਗਈ। ਚੁਬਾਰੇ ਵਿੱਚ ਖੜਾ ਦੀਪਾ ਸਾਰਾ ਕੁਝ ਵੇਖ ਰਿਹਾ ਸੀ। ਜਦੋਂ ਉਹਨੂੰ ਪਤਾ ਲੱਗਿਆ ਕਿ ਚਰਨੋਂ ਹੈ ਨਹੀਂ ਤਾਂ ਉਹਦੇ ਦਿਲ ਨੂੰ ਡੋਬੂ ਪਿਆ ਤੇ ਭੱਜ ਕੇ ਸਾਹੋ ਸਾਹੀ ਹੁੰਦਾ ਥੱਲੇ ਉਤਰ ਆਇਆ। ਦੀਪੇ ਦੀਆਂ ਅੱਖਾਂ ਅੱਗੇ ਹਨੇਰ ਛਾ ਗਿਆ। ਹਾਏ ਚਰਨੋਂ, ਹਾਏ ਚਰਨੋਂ, ਮੈਂ ਤੇਰੇ ਬਿਨਾਂ ਕਿਵੇਂ ਰਹੂੰ, ਕਹਿੰਦਾ ਦੀਪਾ ਮੰਜੇ ਦੇ ਪਾਵਿਆਂ ਕੋਲ ਹੀ ਬੈਠ ਗਿਆ।